ਇਹ ਮੈਟਰ ਇੱਕ ਅੱਠ ਦੋ ਹਜ਼ਾਰ ਪੱਚੀ ਦਾ, ਜਦੋਂ ਸਾਡੇ ਇੱਥੇ ਬਟਾਲਾ ਵਿਖੇ ਡੇਰਾ ਰੋਡ ਤੇ ਇੱਕ ਹੋਟਲ ਹੈ ਪ੍ਰਾਈਮ, ਉਸ ਦੇ ਬਾਹਰ ਇੱਕ ਸਾਡੇ ਇੱਥੇ ਪੱਤਰਕਾਰ ਨੇ ਬਲਵਿੰਦਰ ਸਿੰਘ ਭੱਲਾ, ਉਹਨਾਂ ਦੀ ਇਹਨਾਂ ਅ, ਦੋ ਸਬ ਇੰਸਪੈਕਟਰਸ ਵੱਲੋਂ ਕੋਈ ਮਾਮਲਾ ਉਹਨਾਂ ਦੇ ਨਾਲ, ਕਿਉਂਕਿ ਇੱਕ ਸਿਵਲ ਚ ਸੀ ਤੇ ਦੂਸਰੇ ਵਰਦੀ ਸੀ, ਸਿਵਲ ਵਾਲਿਆਂ ਨਾਲ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਟਾਲਾ ਦੇ ਨਹੀਂ ਲੱਗਦੇ, ਤੁਸੀਂ ਬਾਹਰ ਦੀ ਪੁਲਿਸ ਦੇ ਕਿਸ ਤਰ੍ਹਾਂ ਕੀ ਹੈਗੇ ਹੋ, ਉੱਥੇ ਮਾਮਲਾ ਉਹਨਾਂ ਜਦੋਂ ਗਰਮਾ ਗਿਆ ਤੇ ਉਹਨਾਂ ਦੋਨਾਂ ਵੱਲੋਂ ਉਹਦੀ ਮਾਰ ਕੁਟਾਈ ਕੀਤੀ। ਇਹਦੇ ਸੰਬੰਧ ਦੇ ਵਿੱਚ ਅਸੀਂ ਦੋ ਸੌ ਤੇਤੀ ਨੰਬਰ ਐਫ ਆਈ ਆਰ ਜਦੋਂ ਅਸੀਂ ਨੈਕਸਟ ਡੇ ਉਹਨਾਂ ਦਾ ਬਿਆਨ ਲਿਖ ਕੇ ਨੈਕਸਟ ਡੇ ਦੋ ਤਰੀਕ ਨੂੰ ਹੀ ਦਰਜ ਕਰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋਵੇਂ ਜਿਹੜੇ ਸਬ ਇੰਸਪੈਕਟਰ ਨੇ ਉਹ ਬਠਿੰਡਾ ਦੇ ਫਿਫਥ ਕਮਾਂਡੋ ਦੇ ਨੇ, ਜੋ ਕਿ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਦੇ ਵਿੱਚ ਬਟਾਲਾ ਆਏ ਹੋਏ ਨੇ। ਅਸੀਂ ਦੋਵਾਂ ਨੂੰ ਵਿੱਚ ਨੋਮੀਨੇਟ ਕਰ ਦਿੱਤਾ, ਬਲਵਿੰਦਰ ਸਿੰਘ, ਅਹ ਮਨਦੀਪ ਸਿੰਘ ਤੇ ਸੁਰਜੀਤ ਸਿੰਘ। ਤੇ ਇਹਦੀ ਇਤਲਾਹ ਅਸੀਂ ਆਪਣੇ ਚੈਨਲ ਰਾਹੀਂ, ਆਪਣੇ ਦਫ਼ਤਰ ਰਾਹੀਂ ਫਿਫਥ ਕਮਾਂਡੋ ਕਮਾਂਡਰ ਸਾਹਿਬ ਨੂੰ ਅਸੀਂ ਭੇਜ ਦਿੱਤੀ ਹੈ ਕਿ ਅੱਗੇ ਜੋ ਉਹਨਾਂ ਦੇ ਖਿਲਾਫ ਅਹ, ਪਰਚੇ ਦੀ ਕਾਰਵਾਈ ਤੇ ਅਸੀਂ ਕਰ ਰਹੇ ਹਾਂ, ਬਾਕੀ ਜੋ ਡਿਪਾਰਟਮੈਂਟਲ ਐਕਸ਼ਨ ਵਾਸਤੇ ਅੱਗੇ ਉਹਨਾਂ ਨੂੰ ਲਿਖ ਕੇ ਅਸੀਂ ਭੇਜ ਦਿੱਤਾ।